ਸਿੰਗ ਸੁੰਗ ਐਨ ਆ ਗਿਆ, ਜਿਵੇਂ ਆਪਾਂ ਕਹਿੰਦੇ ਜਮਾ ਬੰਦ ਵੀ ਢੇਲਾ ਨਾ ਟੱਪਣ ਵਾਲਾ ਸੀਨ ਆ।
ਠੰਡੀ ਤਾਂ ਬਹੁਤ ਆਈ ਜੋ ਵੀ ਜਮੀ ਜ਼ਿਆਦਾ ਹੈ।
ਹਾਂ, ਤੇ ਬਾਕੀ ਸੁਭਾਅ ਇਹਦਾ ਵੀ ਬਾਈ ਕਹਿੰਦਾ ਬਾਹਲਾ ਠੰਡਾ, ਗਾਵਾਂ ਵਾਲਾ ਸਿਸਟਮ ਹੀ ਆ।
ਇਹ ਦੇਖੋ ਜੀ, ਲੈ ਜੀ।
ਆ ਚਗਾਲਾ ਕਰੀ ਜਾਂਦੀ ਆ। ਹਰਿਆਣੇ ਦੇ ਪਸ਼ੂਆਂ ਦੀ ਇਹ ਖਾਸੀਅਤ ਹੁੰਦੀ ਹੈ ਵੀ ਸੁਭਾਅ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੱਗੜਪੁਰ, ਤਹਿਸੀਲ ਗੁਲਾ, ਜ਼ਿਲ੍ਹਾ ਕੈਥਲ ਤੇ ਸਟੇਟ ਹੈਗੀ ਆ ਸੱਜਣੋ ਹਰਿਆਣਾ। ਘਰੇਲੂ ਸੱਜਣ ਕੋਲੇ ਪਹੁੰਚੇ ਆ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਇੱਕ ਤਾਂ ਵੱਛੀ ਦਿਖਾਵਾਂਗੇ, ਦੰਦਾਂ 'ਚ ਚਾਰ ਦੰਦ ਆ, ਤੇ ਕੱਟੀ ਬਾਈ ਕਹਿੰਦਾ ਆ ਵੀ ਪਹਿਲਣਾ ਹੈਗੀ, ਇਹ ਵੀ ਦੰਦਾਂ 'ਚ ਹੀ ਆ, ਤੇ ਇੱਕ ਵੱਡੇ ਕੱਦ ਕਾਠ 'ਚ ਹੈਗੀ ਆ ਦੂਜਾ ਸੂਆ ਝੋਟੀ। ਤਿੰਨ ਪਸ਼ੂ ਨੇ ਬਾਈ ਕੋਲੇ, ਕਿਸੇ ਮਜਬੂਰੀ ਕਾਰਨ ਬਾਈ ਕਹਿੰਦਾ ਆਪਾਂ ਨੇ ਸੇਲ ਕਰਨੇ ਆ, ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਕੱਲੇ ਕੱਲੇ ਪਸ਼ੂ ਨੂੰ ਖੋਲ ਕੇ ਤੋਰ ਕੇ ਦਿਖਾ ਦਾਂਗੇ, ਤੇ ਬਾਕੀ ਡਿਟੇਲ ਲੱਭੂ ਦੱਸ ਦੂਗਾ। ਆ ਜਾ ਲੱਭੂ ਫਿਰ। ਹੋਰ ਕਿਵੇਂ?
ਬਾਈ Sat shri Akal ji.
ਚੜ੍ਹਦੀ ਕਲਾ?
ਵਧੀਆ ਜੀ ਐਨ।
ਓਕੇ ਕੰਮ?
ਓਕੇ ਜੀ।
ਨੰਬਰ ਬੋਲ ਤੇਰਾ।
72062 ਜੀ 64468।
ਹਰਿਆਣੇ 'ਚ ਆ ਗਿਆ ਆਪਣਾ ਇਹ?
ਹਾਂਜੀ, ਹਰਿਆਣਾ ਮਾ ਜੀ, ਕੈਥਲ ਜ਼ਿਲ੍ਹਾ ਜੀ।
ਠੀਕ ਹੈ। ਕੈਥਲ ਜ਼ਿਲ੍ਹਾ। ਕੈਥਲ ਤੋਂ ਕਿੰਨੀ ਕੁ ਦੂਰ ਹੈ?
ਹਾਂਜੀ, ਹੈ ਜੀ 30 ਕਿਲੋਮੀਟਰ, 25-30।
25-30 ਕਿਲੋਮੀਟਰ। ਗੁਲੇ ਚੀਕੇ ਤੋਂ
ਗੋਲਾ ਤੇ ਹੈ ਜੀ 10 ਕਿਲੋਮੀਟਰ।
10 ਕਿਲੋਮੀਟਰ।
ਹਾਂਜੀ,
ਕਿਹੜੇ ਪਾਸੇ ਸ਼ੁਰੂ ਕਰੀਏ? ਇੱਧਰੋਂ ਕਰੀਏ ਕਿ ਉੱਧਰ?
ਇੱਧਰ ਤੇ ਕਰ ਲਿਓ ਜੀ।
ਤੋਰ ਖੋਲ ਕੇ ਵੱਛੀ। ਸੂਆ ਕਿਹੜਾ ਇਹਦਾ ਲੱਭੂ?
ਪਹਿਲਾ ਜੀ।
ਸੂਆ ਪਹਿਲਾ, ਤੇ ਸੂਈ ਕਿੰਨੇ ਕੁ ਟਾਈਮ ਦੀ ਹੋ ਗਈ?
ਹੋ ਗਈ ਜੀ ਮਹੀਨਾ ਕਾ ਲਵੀ ਹੋ ਰਹੀ ਹੈ ਜੀ ਸੂਈ ਤਾਂ।
ਸਿੰਗ ਕਢਾ ਦੇ ਹਨਾ?
ਹਾਂਜੀ, ਕਢਾ ਦਈਏ ਜੀ।
ਦੰਦਾਂ 'ਚ ਕਿਵੇਂ ਆ ਇਹ?
ਦੰਦਾਂ ਮਾ ਚਾਰ ਦੰਦ ਆ ਜੀ।
ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਪਹਿਲਾ। ਇੱਕ ਗੱਲ ਹੋਰ ਦੱਸ ਦੇਣਾ, ਅਚਨਚੇਤ ਬਾਈ ਕੋਲ ਆ ਗਿਆ ਆਪਾਂ, ਇੱਧਰ ਆਏ ਹੋਏ ਸੀ, ਤੇ ਜਿਹੜਾ ਸਮਾਂ ਹੈਗਾ ਸੱਜਣੋਂ ਦੁਪਹਿਰ ਦਾ। ਅਡਰ ਕੁਆਲਿਟੀ ਦੀ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਦੁਪਹਿਰ ਕੁ ਦਾ ਟਾਈਮ ਆ, 2-3 ਘੰਟੇ ਚਵਾਈ ਦੇ ਇਹਦੇ ਪੈਂਡਿੰਗ ਆ। ਇਹ ਵੱਛੀ ਆ ਗਈ ਕ੍ਰੋਸ ਅੰਗ ਚ ਆ ਗਈ। ਕੇਰਾਂ ਲੱਭੂ ਹੋਰ ਘੁਮਾ ਦੇ ਇੱਥੋਂ, ਲੈ ਚਲੋ ਉਧਰ ਨੂੰ। ਆ ਗਈ ਕ੍ਰੋਸ ਅੰਗ ਚ, ਛਾਂਟਵੇਂ ਜੇ ਸਰੀਰ ਚ ਆ ਗਈ, ਤੇ ਅਡਰ ਰੱਖਦੀ ਆ ਫਿਕਸ ਜਿਹਾ। ਦੁੱਧ ਹਾਜ਼ਰ ਕਿੰਨਾ ਲੱਭੂ?
10 ਕਿਲੋ ਹੈ ਜੀ ਪੱਕਾ, ਊਂ ਤਾਂ 10 ਤੇ ਉੱਪਰ ਆ, 10 ਕਹਿ ਕੇ ਦੇਵਾਂਗੇ।
10 ਹੈਗਾ, ਡੰਗ ਦੋ ਡੰਗ ਚੋਣ ਵਾਲਾ।
ਹਾਂਜੀ ਹਾਂਜੀ ਹਾਂਜੀ।
ਘੁਮਾ ਲਿਆ। ਚੋਣ ਚਵਾਉਣ ਦੀ ਕਿਵੇਂ ਆ?
ਠੰਡੀ ਆ ਜੀ ਲੈ।
ਠੀਕ ਹੈ। ਆ ਸੁਭਾਅ ਦੀ ਬਾਈ ਕਹਿੰਦਾ ਠੰਡੀ ਸੀਲ ਆ ਬਿਲਕੁਲ। ਲਿਆ ਬਾਈ ਘੁਮਾ ਲਿਆ ਇਹਨੂੰ। ਕਿੰਨੇ ਦਿਨ ਦੀ ਸੂਈ ਦੱਸਿਆ ਇਹ?
ਮਹੀਨਾ ਕਾ ਗੇੜ ਮਾ ਜੀ, ਮਹੀਨਾ ਦੇ ਘੱਟ ਹੋ 5-4 ਕੁ ਦਿਨ ਬਸ।
ਠੀਕ ਹੈ, ਮਹੀਨੇ ਦੇ ਆਸੇ-ਪਾਸੇ ਆ ਬਾਈ ਕਹਿੰਦਾ।
ਹਾਂਜੀ ਹਾਂਜੀ
ਤੇ ਦੁੱਧ ਇਹਦੇ ਕੋਲ ਹੈਗਾ ਸੱਜਣੋਂ 10 ਕਿਲੋ, ਤੇ ਦੁੱਧ ਬਾਈ ਕਹਿੰਦਾ 11 ਦੇ ਆਟੇ ਬਟੀ ਆ, ਤੇ ਪਰ ਆਪਾਂ ਕਹਿ ਕੇ 10 ਕਿਲੋ ਹੀ ਦੇਣੀ ਆ। ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼, ਸੂਆ ਪਹਿਲਾ, ਤੇ ਦੰਦਾਂ 'ਚ ਬਾਈ ਕਹਿੰਦਾ ਹੈਗੀ ਆ ਚਾਰ ਦੰਦ। ਸਾਈਜ਼ ਬਣਾਉਂਦੀ ਆ ਥਣਾਂ ਦਾ ਪਸਮ ਕੇ।
ਹਾਂਜੀ, ਐਨ
ਚੋਣ ਚਵਾਉਣ ਦੀ ਕਿਵੇਂ ਲੱਭੂ?
ਠੰਡੀ ਹੈ ਜੀ, ਉਹ ਦੇਖੋ।
ਠੀਕ ਹੈ ਗੱਲ ਆ।
ਹਾਂਜੀ,
ਸੁਭਾਅ ਦੀ ਬਾਈ ਕਹਿੰਦਾ ਬਿਲਕੁਲ ਠੰਡੀ ਆ। ਊਂ ਚਵਾਈ ਦਾ ਛਰਲਾ ਛਿੱਟਾ ਕੋਈ ਟਾਈਟ ਫੈਟ 100 ਦੀ 100 ਜਮਾ।
ਨਾ ਜੀ, ਜਮੀ ਵੀ ਨਹੀਂ, ਜਮੀ ਵੀ ਨਹੀਂ ਜੀ। 100 ਕੀ 100 ਆ ਜੀ ਜਮੀ।
ਪੈਸੇ ਇਹਨਾਂ ਦੇ ਫੋਨ ਤੇ ਬਾਹਲੇ ਨਾ ਮੰਗਦੇ।
ਪੈਸੇ ਜੀ ਫੋਨ ਪਾ ਕਰਾਂਗੇ। ਨਾ ਜੀ, ਜਿਤਨਾ ਕਾ ਡੰਗਰ ਉਤਨੀ ਹੀ ਕਰਾਂਗੇ ਪੈਸੇ ਤਾਂ।
ਠੀਕ ਹੈ ਗੱਲ ਆ।
ਹਾਂਜੀ
ਪੈਸੇ ਬਾਈ ਕਹਿੰਦਾ ਸਲਾਹ ਕਰਕੇ ਮੰਗ ਲਾਂਗੇ, ਕਿਉਂਕਿ ਘਰੇ ਹੈ ਨਹੀਂ ਇਸ ਟਾਈਮ ਕੋਈ।
ਹਾਂਜੀ ਹਾਂਜੀ।
ਤੇ ਹੁਣ ਮਾਰਦੇ ਕਰੀ ਆ 2 ਨੰਬਰ ਵਾਲੀ ਕੱਟੀ ਤੇ ਫੇਸ ਕਰੀਏ ਦਾ ਉਰਾ ਪਹਿਲਾਂ।
ਫੇਸ ਤੇ ਮਾਰਦੀ ਗੈਰੀ ਕੈਮਰਾ, ਸਿੰਗ ਸੁੰਗ ਆ ਗਿਆ ਜਮਾਨ ਬੰਦ, ਜਿਹਨੂੰ ਆਪਾਂ ਪੰਜਾਬੀ ਚ ਕਹਿ ਲੈਂਦੇ ਨਾ ਵੀ ਢੇਲਾ ਨਹੀਂ ਟੱਪਦਾ, ਉਹ ਸੀਨ ਆ ਨਾ।
ਹਾਂਜੀ, इसमें तो जमी उंगली भी नहीं लगती है।
ਠੀਕ ਹੈ, ਇਹਦਾ ਬੱਚਾ ਵੀ ਦਿਖਾ ਦੀ ਗੈਰੀ ਓਏ।
ਬੱਚਾ ਤਾਂ ਉਹ ਟੰਗ ਰਿਹਾ ਬਈ ਕਿੱਲੀ ਦਾ।
ਠੀਕ ਹੈ ਗੱਲ। ਕਿੰਨੇ ਕੁ ਟਾਈਮ ਦੀ ਸੂਈ ਆ? ਤੋਰ ਖੋਲ ਕੇ।
ਹੋ ਗਈ 2 ਮਹੀਨੇ की जी वो।
2 ਮਹੀਨਿਆਂ ਦੀ।
हाँ जी।
ਸੂਆ ਕਿਹੜਾ ਇਹਦਾ?
पहला जी।
ਸੂਆ ਪਹਿਲਾ।
हाँ जी।
ਹਾਈਟ ਇਹਦੀ ਬੱਚੀ ਨਾਲ ਦੀ ਆ ਨਾ।
हाँ जी, ਇੱਕੋ ਸਾਈਜ਼ ਹੈ ਜੀ ਦੋਹਾਂ ਦਾ।
ਆ ਹਾਈਟ ਇਹਦੀ ਆ ਗਈ ਸੱਜਣੋਂ ਬੱਚੀ ਨਾਲ ਦੀ। ਇਹ ਮੰਨ ਲਓ ਵੀ ਤੁਸੀਂ ਜਿਵੇਂ ਆਪਾਂ ਕਹਿੰਦੇ ਨੇ ਪਹਾੜਾਂ ਚ ਹੁੰਦੀਆਂ, ਹਾਈਟ ਮੀਡੀਅਮ ਆ, ਬਾਹਲੀ ਵੱਡੀ ਨਹੀਂ ਹੈਗੀ, ਪਰ ਜਿੰਨੀ ਕੁ ਹੈਗੀ ਆ ਵੀ ਉਨੀ ਕੁ ਖਰੀ ਆ।
हाँ जी। हाँ जी।
ਸਿੰਗ ਸੁੰਗ ਵਾਲੇ ਮਾਮਲੇ 'ਚ ਬੰਦ ਆ ਬਿਲਕੁਲ। ਤੇ ਬਾਕੀ ਇੱਥੋਂ ਤੁਹਾਨੂੰ ਇਹਦੀ ਫੇਸ ਕੁਆਲਿਟੀ ਦੱਸ ਦੂਗੀ, ਸਾਈਡ ਨੂੰ ਹੋ ਜੀ ਲੱਭੂ, ਇੱਥੋਂ ਮਾਰਦੀ ਗੈਰੀ ਫੇਸ ਤੇ ਕੈਮਰਾ।
हाँ जी।
ਸਿੰਗ ਸੁੰਗ ਐਨ ਆ ਗਿਆ ਜਿਵੇਂ ਆਪਾਂ ਕਹਿੰਦੇ ਜਮਾ ਬੰਦ ਵੀ ਢੇਲਾ ਨਾ ਟੱਪਣ ਵਾਲਾ ਸੀਨ ਆ।
ठंडी तो बहुत आई जो भी जमीन ज्यादा है।
ਹਾਂ, ਤੇ ਬਾਕੀ ਸੁਭਾਅ ਇਹਦਾ ਵੀ ਬਾਈ ਕਹਿੰਦਾ ਬਾਹਲਾ ਠੰਡਾ, ਗਾਵਾਂ ਵਾਲਾ ਸਿਸਟਮ ਹੀ ਆ।
ये देखो जी, ले जी।
ਆ ਚਗਾਲਾ ਕਰੀ ਜਾਂਦੀ ਆ। ਹਰਿਆਣੇ ਦੇ ਪਸ਼ੂਆਂ ਦੀ ਇਹ ਖਾਸੀਅਤ ਹੁੰਦੀ ਆ ਵੀ ਇਹ ਸੁਭਾਅ ਦੇ ਬਹੁਤ ਠੰਡੇ ਆ। ਘੁਮਾ ਦੇ ਕੇਰਾਂ ਹੋਰ। ਸੁਭਾਅ ਦੀ ਬਿਲਕੁਲ ਠੰਡੀ ਸੀਲ। ਦੰਦਾਂ 'ਚ ਕਿਵੇਂ ਹੋਊ ਲੱਭੂ ਇਹ?
ਦੰਦਾਂ ਮੈਂ ਚਾਰ ਹੋਣੀ ਜੀ।
ਠੀਕ ਹੈ ਗੱਲ। ਸੂਆ 2 ਮਹੀਨਿਆਂ, ਦੁੱਧ ਕਿੰਨਾ ਹਾਜ਼ਰ?
ਦੁੱਧ ਹੈ ਜੀ 7 ਕਿਲੋ ਪੂਰਾ।
7 ਕਿਲੋ।
हाँ जी।
ਸੇਵਾ ਲੋਟ ਆ ਤੇਰੀ?
ਸੇਵਾ ਤਾਂ ਜੀ ਵੈਸੇ ਠੀਕੋ ਆ।
ਬੱਤ ਬੱਤ ਜੀ ਆ ਕੰਮ ਹਨਾ।
हाँ जी, हाँ जी।
ਆ ਸੇਵਾ ਬਾਈ ਦੀ ਦਰਮਿਆਨੀ ਹੈ, ਜਿੰਨਾ ਕੁ ਦੁੱਧ ਅੱਜ ਹੈਗਾ ਉਨਾ ਕੁ ਬਾਈ ਨੇ ਦੱਸਤਾ।
हाँ जी।
ਤੇ ਰੇਟ ਜਿਵੇਂ ਬਾਈ ਨੇ ਦੱਸਿਆ, ਰੇਟ ਬਾਈ ਕਹਿੰਦਾ ਮੈਂ ਇਹਨਾਂ ਦੇ ਫੋਨ ਤੇ ਹੀ ਦੱਸ ਦੂੰਗਾ ਸਾਰਿਆਂ ਦੇ, ਕੋਈ ਜ਼ਿਆਦਾ ਰੇਟ ਨਹੀਂ ਹੋਣੇ ਸੱਜਣੋ।
ਨਾ ਜੀ।
ਹਰੇਕ ਭਰਾ ਦੀ ਇਹ ਕਹਿ ਸਕਦੇ ਹਾਂ ਵੀ ਪਹੁੰਚ ਜੀ ਵਾਲੇ ਰੇਟ ਹੋਣਗੇ ਯਾਰ।
हाँ जी।
ਤੇ ਹੁਣ ਗੈਰੀ ਮਾਰਦੀ ਕੈਮਰਾ, ਉਹ ਵੱਡੀ ਝੋਟੀ ਦਿਖਾ ਦੇ, ਫੇਸ ਤੇ ਮਾਰਦੀ ਕੈਮਰਾ ਉਹਦੇ। ਸਿੰਗ ਸੁੰਗ ਆ ਗਿਆ ਬੰਦ ਜਮਾ, ਕੰਨੀ ਵਾਲਾ ਕੱਦ ਆ ਗਿਆ ਫੁੱਲ। ਇਹਦਾ ਸੂਆ ਕਿਹੜਾ ਲੱਭੂ?
ਦੂਸਰਾ ਜੀ।
ਤੋਰ ਖੋਲ ਕੇ। ਨਾਲ ਬੱਚਾ ਕੀ ਆ?
ਕੱਟੀ ਹੈ ਜੀ ਤਲਾ।
ਆ ਨਾਲ ਕੱਟੀ, ਸੂਆ ਦੂਜਾ। ਕਿੰਨੇ ਕੁ ਟਾਈਮ ਦੀ ਸੂਈ ਮੰਨ ਲਈ ਇਹਨੂੰ?
ਹੋਰ ਹੀ ਆ ਜੀ ਸਵਾ ਕੁ ਮਹੀਨਾ ਕੀ।
ਸਵਾ ਮਹੀਨੇ ਦੀ।
हाँ जी।
ਟੀਕਾ ਟੂਕਾ ਵੀ ਤੈਨੂੰ ਤਾਂ ਨਹੀਂ ਭਰਾਇਆ ਕੋਈ ਫਿਰ?
ਬਰਾ ਰੱਖਿਆ ਜੀ ਟੀਕਾ ਵੀ।
ਕੈ ਕੁ ਦਿਨਾਂ ਦਾ? ਕਹਿੰਦਾ ਹਰਿਆਣੇ ਵਾਲੇ ਕਾਹਲੇ ਹੁੰਦੇ ਥੋੜੇ।
5-4 ਦਿਨ ਹੋ ਗਏ ਜੀ।
4-5 ਦਿਨ।
हाँ जी।
ਬੜੀ ਛੇਤੀ ਲਵਾ ਤੁਸੀਂ ਮਨੇ ਦੇ।
हाँ जी, ਫਿਰ ਗੈਲ ਕੀ ਗੈਲ ਰਲ ਜਾ, ਫਿਰ ਦੁੱਧ ਘਟੀ ਜਾ ਡੰਗਰ ਡੋਕੇ ਕਰੀ ਜਾ।
ਠੀਕ ਹੈ ਗੱਲ। ਇਹ ਆ ਗਈ ਸੱਜਣੋ ਫੁੱਲ ਵੱਡੇ ਕੱਦ 'ਚ, ਇਹ ਨਹੀਂ ਕਹਿ ਸਕਦੇ ਵੀ ਆਪਾਂ ਕੱਦ ਛੋਟਾ ਇਹਦਾ, ਕੱਦ ਫੁੱਲ ਆ, ਲੰਬੀ ਵੀ ਫੁੱਲ ਆ। ਤੇ ਬਾਕੀ ਜਦੋਂ ਬਾਈ ਘੁਮਾਊਗਾ ਨਾ ਉਦੋਂ ਗਹਿਰੀ ਮਾਰਦੀ ਕੈਮਰਾ। ਸਿੰਗਾਂ ਸੁੰਗਾਂ ਵਾਲੇ ਮਾਮਲੇ 'ਚ ਬੜੀ ਸ਼ਾਨਦਾਰ ਆ। ਤੇ ਇੱਥੋਂ ਮਾਰਦੀ ਕੈਮਰਾ। ਅੱਲੇ ਆ ਲੱਭੂ ਐ ਨੂੰ। ਦੁੱਧ ਹਾਜ਼ਰ ਕਿੰਨਾ ਕਹਿ ਸਕਦੇ ਆ?
ਦੁੱਧ ਹੈ ਜੀ ਇਸਕਾ 13-14 ਦਾ ਵਿੱਚ ਆ ਜੀ।
13-14 ਦੇ ਵਿੱਚ।
हाँ जी।
ਤੇ ਚਵਾਈ ਦੀ ਕਿਵੇਂ ਆ?
ਚਵਾਈ ਕੀ ਓਕੇ ਆ ਜੀ।
ਚਵਾਈ ਦੀ ਓਕੇ, ਸ਼ਰਲਾ ਛਿੱਟਾ ਟਾਈਟ ਫਾਈਟ
ਮੋਟੀ ਧਾਰ ਆ ਜੀ, ਐਨ ਗੁੱਠਾ ਵਰਗੀ।
ਨਾਲ ਕੱਟੀ ਆ।
ਤਲਾ ਕੱਟੀ ਆ ਜੀ।
ਸੀਮਨ ਇਹਦੇ ਸਰਕਾਰੀ ਲਾਇਆ ਕਿ ਕੋਈ ਹੋਰ ਲਾਇਆ?
ਹੈ ਜੀ।
ਸੀਮਨ ਕਿਹੜਾ ਲੱਗਿਆ ਇਹਦੇ?
ਹੈ ਜੀ।
ਸੀਮਨ ਟੀਕਾ ਸਰਕਾਰੀ ਲੱਗਿਆ?
हाँ जी, ਟੀਕਾ ਲਵਾਇਆ ਜੀ।
ਸਰਕਾਰੀ ਹਸਪਤਾਲ ਚੋਂ ਆ ਜਾਂ ਕੋਈ ਨਾਮ ਪਤਾ ਉਹਦਾ?
ਨਾ ਜੀ, ਸਰਕਾਰੀ ਆ ਜੀ।
ਸਰਕਾਰੀ HLDB ਦਾ ਜਿਹੜਾ ਤੁਹਾਡੇ ਹਰਿਆਣੇ ਚੱਲਦਾ ਆ।
हाँ जी। हाँ जी, हाँ जी।
ਲਿਆ, ਕੋਈ ਗੱਲ ਨਹੀਂ, ਲਿਆ।
ਦੰਦਾਂ ਵਾ ਜੀ ਜੋ ਦੇਖੋ।
ਠੀਕ ਹੈ।
ਕਿੰਨੇ ਦੰਦ ਹੋਊਗੀ ਇਹ?
6 ਆ ਜੀ।
6 ਦੰਦ।
ਹਾਂਜੀ, ਦੂਸਰਾ ਸੂ।
13 ਤੋਂ 14 ਦੇ ਵਿੱਚ ਦੁੱਧ ਤਿਆਰ ਆ।
ਹਾਂਜੀ।
ਸਵਾ ਮਹੀਨੇ ਦਾ ਸੂਆ, ਨਾਲ ਆ ਗਈ ਕੱਟੀ।
ਹਾਂਜੀ।
ਕੱਦ ਵੀ ਫੁੱਲ ਆ ਤੇ ਲੰਬਾਈ ਵੀ ਸੱਜਣੋਂ ਕੱਟੀ ਦੀ ਫੁੱਲ ਆ ਗਈ। ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਇਹਦੇ ਕੱਟੀ ਆ ਗਈ। ਬਾਕੀ ਚੋਣ ਚਵਾਉਣ ਦੀ ਬਾਈ ਕਹਿੰਦਾ ਬਹੁਤ ਖਰੀ ਆ, 100 ਦਾ 100 ਆ, ਵੱਡੀ ਝੋਟੀ ਆ। ਸੇਵਾ ਸੰਭਾਲ ਤੁਸੀਂ ਦੇਖ ਸਕਦੇ ਹੋ, ਕਿਉਂਕਿ ਬਾਈ ਮੱਧਵਰਤੀ ਜੇ ਪਰਿਵਾਰ ਨਾਲ ਸੰਬੰਧ ਰੱਖਦਾ, ਕੋਈ ਬਾਹਲੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਸੱਜਣ ਕੋਲ ਕੋਈ ਬਾਹਲੀ ਜ਼ਿਆਦਾ ਸੇਵਾ, ਕਿਉਂਕਿ ਮਜ਼ਦੂਰੀ ਵਾਲਾ ਸੱਜਣਾ, ਸੇਵਾ ਬਾਈ ਕੋਲ ਲੋਟ ਲੋਟ ਆ। ਪਰ ਜਿੰਨੀ ਕੁ ਕੰਡੀਸ਼ਨ ਜਿਹੜੇ ਵੀ ਜਾਨਵਰ ਦੀ ਜਿੱਦਾਂ ਦੀ ਹੈਗੀ ਆ, ਉਹ ਬਾਈ ਨੇ ਸਾਰੀ ਸਾਂਝੀ ਕਰਤੀ। ਤੇ ਬਾਕੀ ਰੇਟ ਵਾਲਾ ਕੰਮ ਆ ਜਿਹੜਾ, ਰੇਟ ਬਾਈ ਕਹਿੰਦਾ ਫੋਨ ਤੇ ਦੱਸ ਦਾਂਗੇ, ਰੇਟ ਇੱਕ ਨਾਰਮਲ ਜਿਹਾ ਹੋਊਗਾ। ਪਰ ਇਹ ਝੋਟੀ ਦੇ ਕਰੀ ਕੈਮਰਾ ਇੱਕ ਵਾਰੀ ਹੋਰ ਮਾਰਦੀ, ਨਾਲ ਕੱਟੀ, ਸੂਆ ਦੂਜਾ, ਦੰਦਾਂ 'ਚ 6 ਦੰਦ। ਇਹ ਆ ਗਈ ਵੱਡੀਆਂ ਜੀ, ਇਹ ਨਹੀਂ ਛੋਟੀਆਂ ਚ ਹੈਗੀ।
ਹਾਂਜੀ, ਬੜੀ ਤਾਂ ਬੜੀ ਤਾਂ ਬਹੁਤ।
ਇੱਥੋਂ ਫੇਸ ਤੇ ਮਾਰਦੀ ਕੈਮਰਾ, ਸਿੰਗ ਸੁੰਗ ਦਾ ਡਿਜ਼ਾਈਨ ਇੱਥੋਂ ਕਰਾ ਦੀ ਚੈੱਕ। ਨੰਬਰ ਬੋਲੀ ਲੱਭੂ ਤੇਰਾ।
72062 ਜੀ, 64468।
ਆ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਪਿੰਡ ਗੱਗੜਪੁਰ, ਤਹਿਸੀਲ ਗੁਲਾ, ਜ਼ਿਲ੍ਹਾ ਕੈਥਲ, ਸਟੇਟ ਹਰਿਆਣਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।